ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਜਿਮਨੀ ਚੋਣਾਂ ਤਰਨਤਾਰਨ ਹਲਕੇ ਤੋਂ ਹਰੇਕ ਉਮੀਦਵਾਰ ਨੇ ਜਿਹੜੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਵਾਸਤੇ ਹਰ ਇੱਕ ਪਾਰਟੀ ਨੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਚੋਣ ਕਮਿਸ਼ਨ ਵੱਲੋਂ ਵੀ ਜਿਹੜਾ ਹੈ 6, 7, 8 ਤਰੀਕ ਜਿਹੜੀ ਹੈ ਇਹਦੀ ਫਿਕਸ ਕੀਤੀ ਗਈ ਹੈ। ਜੇਕਰ ਗੱਲ ਕਰੀਏ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਜਾਂ ਫਿਰ ਗੱਲ ਕਰੀਏ ਕਾਂਗਰਸ ਦੀ ਤੇ ਜਾਂ ਫਿਰ ਗੱਲ ਕਰੀਏ ਆਮ ਆਦਮੀ ਪਾਰਟੀ, ਇਹਨਾਂ ਚਾਰਾਂ ਨੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਗਏ ਨੇ। ਹਾਲਾਂਕਿ ਨਾ ਹੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੱਲੋਂ ਤੇ ਨਾ ਹੀ ਬਣੀ ਜਿਹੜੀ ਨਵੀਂ ਹੈ ਅਕਾਲੀ ਦਲ ਦੀ ਜਿਹੜੇ ਨੇ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਕੋਈ ਵੀ ਐਲਾਨ ਹਜੇ ਉਮੀਦਵਾਰ ਨਹੀਂ ਕੀਤਾ ਗਿਆ। ਦੂਸਰੇ ਪਾਸੇ ਜੇਕਰ ਗੱਲ ਕਰੀਏ ਜਿਹੜੀ ਹੈ ਬਿਹਾਰ ਦੀ ਵੀ ਜਿਹੜੀਆਂ ਚੋਣਾਂ ਹੋਈਆਂ ਨੇ, ਉਹਦੀ ਵੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ ਤੇ ਇੱਧਰ ਵੀ ਪੰਜਾਬ ਦੇ ਵਿੱਚ ਵੀ ਜਿਹੜਾ ਹੈ ਇੱਕ ਚੋਣ ਕਮਿਸ਼ਨ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸੀਏ ਕਿ ਭਾਰਤੀ ਚੋਣ ਕਮਿਸ਼ਨ ESI ਨੇ ਪੰਜਾਬ ਅਤੇ ਜੰਮੂ ਕਸ਼ਮੀਰ ਦੀਆਂ ਕੁੱਲ ਪੰਜ ਰਾਜ ਸਭਾ ਸੀਟਾਂ ਉੱਤੇ ਉਪ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਹਨਾਂ ਵਿੱਚੋਂ ਇੱਕ ਸੀਟ ਪੰਜਾਬ ਵਿੱਚ ਅਤੇ ਚਾਰ ਸੀਟਾਂ ਜੰਮੂ ਕਸ਼ਮੀਰ ਵਿੱਚ ਹਨ। ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਪੰਜਾਬ ਇੱਕ ਸੀਟ ਸੰਜੀਵ ਅਰੋੜਾ ਵੱਲੋਂ ਵਿਧਾਇਕ ਬਣਨ ਤੋਂ ਬਾਅਦ ਜੂਨ 2025 ਵਿੱਚ ਸੰਸਦ ਮੈਂਬਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਹੜੇ ਰਾਜ ਸਭਾ ਦੀ ਜਿਹੜੀ ਹੈ ਸੀਟ ਖਾਲੀ ਹੋ ਗਈ ਸੀ ਸੰਜੀਵ ਅਰੋੜਾ ਦੇ ਜਿਹੜੇ ਨੇ ਅਸਤੀਫਾ ਦੇਣ ਤੋਂ ਬਾਅਦ, ਤਾਂ ਉਹ ਜਿਹੜੇ ਨੇ ਤੁਹਾਨੂੰ ਦੱਸੀਏ ਕਿ ਦੂਜੀ ਥਾਂ ਤੇ ਜਿਹੜੇ ਨੇ ਟਾਇਲ ਕੰਪਨੀ ਦੇ ਜਿਹੜੇ ਨੇ ਓਨਰ ਰਜਿੰਦਰ ਗੁਪਤਾ, ਉਹਨਾਂ ਨੂੰ ਉਹ ਸੀਟ ਦੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੀਆਂ ਚਾਰ ਸੀਟਾਂ ਲਈ ਜਿਹੜਾ ਹੈ ਗੁਲਾਮ ਨਬੀ ਆਜ਼ਾਦ, ਮੀਰ ਮੁਹੰਮਦ ਫਯਾਜ਼ ਸ਼ਮਸ਼ੇਰ ਅਤੇ ਨਜ਼ੀਰ ਅਹਿਮਦ ਲਾਵੇ ਦੀ ਸੇਵਕੀ ਕਰਨ ਵਿੱਚ ਇਹ ਕੁੱਲ ਸੀਟਾਂ 2021 ਤੋਂ ਖਾਲੀ ਹਨ। ਤੁਹਾਨੂੰ ਦੱਸ ਦਈਏ ਕਿ ਜਿਹੜੇ ਪੰਜਾਬ ਉਪ ਚੋਣ ਲਈ ਸਮਾਂ ਸੂਚੀ, ਪੰਜਾਬ ਦੀ ਇੱਕ ਸੀਟ ਤੇ ਚੋਣ ਪ੍ਰਕਿਰਿਆ ਇਸ ਮਹੀਨੇ ਦੇ ਅੰਤ ਵਿੱਚ ਹੋ ਜਾਵੇਗੀ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤੇ ਜਿੱਥੇ ਜਿਮਨੀ ਚੋਣਾਂ ਵਾਸਤੇ ਜਿਹੜੀ ਹੈ ਹਰ ਪਾਰਟੀ ਪੰਜਾਬ ਦੇ ਵਿੱਚ ਵੀ ਸਰਗਰਮ ਦਿਖਾਈ ਦੇ ਰਹੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਣ, ਚਾਹੇ ਉਹ ਕਾਂਗਰਸ ਪਾਰਟੀ ਹੋਵੇ ਤੇ ਚਾਹੇ ਉਹ ਪਾਰਟੀ ਹੋਵੇ ਆਮ ਆਦਮੀ ਪਾਰਟੀ, ਹਰ ਵੱਲੋਂ ਜਿਹੜਾ ਹੈ ਜਿੱਤਣ ਵਾਸਤੇ ਦਿਨ ਰਾਤ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਜਿਹੜੀ ਹੈ ਪਾਰਟੀ, ਉਹਦੇ ਵੱਲੋਂ ਵੀ ਜਿਹੜੀ ਹੈ ਵੇਟ ਕੀਤੀ ਜਾ ਰਹੀ ਹੈ, ਉਡੀਕ ਕੀਤੀ ਜਾ ਰਹੀ ਹੈ ਕਿ ਉਹ ਕਿਹੜਾ ਚਿਹਰਾ ਜਿਹੜਾ ਹੈ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਵਾਸਤੇ ਤਰਨਤਾਰਨ ਹਲਕਾ ਦੇ ਤੋਂ ਉਤਾਰਨਗੇ।
ਦੂਸਰੇ ਪਾਸੇ ਜਿਹੜੀਆਂ ਇਹ ਸੀਟਾਂ ਖਾਲੀ ਹੋਈਆਂ ਨੇ, ਇਹਨਾਂ ਸੀਟਾਂ ਦੇ ਉੱਤੇ ਜਿਹੜੀਆਂ ਨੇ ਚੋਣ ਕਮਿਸ਼ਨ ਦੇ ਇਸ ਮਹੀਨੇ ਦੇ ਅੰਤ ਤੱਕ ਜਿਹੜਾ ਹੈ ਤਰੀਕ ਫਿਕਸ ਕਰ ਦਿੱਤੀ ਜਾਵੇਗੀ। ਤੇ ਦੂਸਰੇ ਪਾਸੇ ਜਿਹੜੇ ਨੇ ਰਾਜ ਸਭਾ ਦੀ ਸੀਟ ਵੀ ਖਾਲੀ ਹੋਈ ਹੋਈ ਹੈ, ਉਹਦਾ ਵੀ ਤੁਹਾਨੂੰ ਦੱਸ ਦਿੱਤਾ ਹੈ ਕਿ ਉਹਦੀ ਜਿਹੜੀ ਸੀਟ ਹੈ ਉਹ ਜਿਹੜੇ ਨੇ ਟਾਇਲ ਕੰਪਨੀ ਦੇ ਮਾਲਕ ਰਜਿੰਦਰ ਗੁਪਤਾ ਵੱਲੋਂ ਲੜੀ ਜਾਏਗੀ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ ਪੰਜਾਬ ਵਿੱਚ ਤੇ ਦੂਜੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਜਿਹੜੀ ਹੈ 6 ਅਕਤੂਬਰ ਸੋਮਵਾਰ ਨਾਮਜ਼ਦਗੀ ਦੀ ਪ੍ਰਕਿਰਿਆ ਸ਼ੁਰੂ ਹੋ ਜਾਏਗੀ। 13 ਅਕਤੂਬਰ ਸੋਮਵਾਰ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਮਿਤੀ ਹੋਵੇਗੀ। 14 ਅਕਤੂਬਰ ਮੰਗਲਵਾਰ ਨਾਮਜ਼ਦਗੀ ਪੱਤਰਾਂ ਦੀ ਜਾਂਚ ਹੋਏਗੀ ਤੇ 16 ਅਕਤੂਬਰ ਵੀਰਵਾਰ ਨਾਮਜ਼ਦਗੀਆਂ ਵਾਪਸ ਲੈਣ ਲਈ ਆਖਰੀ ਮਿਤੀ ਹੋਵੇਗੀ। 24 ਅਕਤੂਬਰ ਨੂੰ ਸ਼ੁੱਕਰਵਾਰ ਗਿਣਤੀ ਤੇ ਨਿਯੁਕਤੀ ਅਨੁਸਾਰ ਸਹਾਇਕ ਰਿਟਰਨਿੰਗ ਅਫਸਰ ਜਸਵਿੰਦਰ ਸਿੰਘ, ਡਿਪਟੀ ਸਕੱਤਰ ਨੇ ਇਹ ਜੋ ਹੈ ਫਾਈਨਲ ਕਰਕੇ ਐਲਾਨ ਕਰ ਦਿੱਤਾ ਹੈ। ਧੰਨਵਾਦ।